ਅਫਵਾਹ ਫੈਲੀ ਹੋਈ ਸੀ, ਵਾਕਈ ਨਾਰਾਜ਼ਗੀ ਸੀ ਜਾਂ ਅਫਵਾਹ ਸੀ?
ਨਹੀਂ, ਅਫਵਾਹ ਸੀਗੀ, ਮੈਨੂੰ ਨਹੀਂ ਪਤਾ ਤੁਹਾਡੇ ਕਿਸੇ ਭਰਾ ਨੇ ਫੈਲਾਈ ਹੈਗੀ ਉਹ, ਤੇ ਸਾਨੂੰ ਤਾਂ ਚਿੱਤ ਚੇਤੇ ਵੀ ਨਹੀਂ ਸੀ। ਮੈਂ ਤਾਂ ਕੱਲ ਜਦੋਂ ਪੰਡਾਲ ਇੱਥੇ ਸੀਗਾ, ਮੈਨੂੰ ਕਿਸੇ ਦਾ ਫੋਨ ਆਇਆ, ਮੈਂ ਤਾਂ ਉੱਥੇ ਪੰਡਾਲ 'ਚ ਆਪ ਕਾਂਗਰਸ ਦੇ ਝੰਡੇ ਲਾ ਰਿਹਾ ਸੀਗਾ। ਤੇ ਇਹ ਅਫਵਾਹਾਂ ਚੱਲਦੀਆਂ ਰਹਿੰਦੀਆਂ, ਪਹਿਲਾਂ ਵੀ ਰਹੀਆਂ ਹੈਗੀਆਂ ਤੇ ਇਹਨਾਂ ਨੂੰ ਹੁਣ ਵੀ ਚੱਲੀ ਜਾਣੀਆਂ। ਇਹ ਜਦ ਤੱਕ ਇਹ ਚੁਣਾਵ ਨਹੀਂ ਹੁੰਦਾ ਨਾ, ਚੱਲੀ ਜਾਣੀਆਂ ਨੇ। ਨਹੀਂ ਨਹੀਂ, ਜਿਨ੍ਹਾਂ ਨੇ ਉਡਾਈ ਹੈਗੀ, ਅੱਜ ਖਤਮ ਹੋ ਗਈ ਉਹਨਾਂ ਦੀ ਅਫਵਾਹ, ਉਹਨਾਂ ਨੂੰ ਆਪੇ ਆਪ ਲੋਕ ਕਟਹਿਰੇ 'ਚ ਖੜਨਗੇ। ਦੇਖੋ, ਮੈਂ ਤਾਂ ਜੀ ਖੁੱਲੀ ਹਵਾ 'ਚ ਰਹਿਣ ਵਾਲਾ ਬੰਦਾ, ਨਾ ਮੈਂ ਕਦੇ ਕਿਸੇ ਨਾਲ ਬੰਦ ਕਮਰਾ ਮੀਟਿੰਗ ਕਰਦਾ, ਨਾ ਮੈਂ ਕੋਈ ਕੀਤੀ ਆ। ਬਿਲਕੁਲ ਭੁਲੇਖੇ 'ਚ ਨਹੀਂ ਆ, ਤੁਹਾਡੇ ਸਾਹਮਣੇ ਹੀ ਹੈ। ਐਡੀ ਵੱਡੀ ਮੀਟਿੰਗ ਜਿਹੜੀ ਹੈਗੀ ਆ, ਮੈਂ ਕਾਂਗਰਸ ਪਾਰਟੀ ਦੀ ਰੱਖੀ ਆ ਤੇ ਇਹਦੇ ਵਿੱਚ ਜਿਹੜੇ ਪਟਿਆਲਾ ਤੋਂ ਕਾਂਗਰਸ ਪਾਰਟੀ ਦੇ ਕੈਂਡੀਡੇਟ ਹੈ ਡਾਕਟਰ ਗਾਂਧੀ, ਉਹ ਆ ਰਹੇ ਆ। ਹਾਂ, ਅਸੀਂ ਵੀ ਇੱਥੋਂ ਉਮੀਦਵਾਰ ਸੀਗੇ, ਪਰ ਨਹੀਂ ਪਾਰਟੀ ਨੇ ਸਾਨੂੰ ਕੰਸੀਡਰ ਕੀਤਾ। ਇਹਦਾ ਮਤਲਬ ਠੀਕ ਹੈ, ਅਸੀਂ ਆਪਣਾ ਪ੍ਰੋਟੈਸਟ ਵੀ ਕੀਤਾ ਪਾਰਟੀ ਦੇ ਕੋਲ, ਪਰ ਇਹ ਥੋੜੀ ਹੈ ਕਿ ਅਸੀਂ ਮਤਲਬ ਕਿ ਆਪਣਾ ਘਰ ਛੱਡ ਕੇ ਭੱਜ ਜਾਈਏ।